ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਰਮਨ ਬੁਟੀਕ ਤੇ ਬਲੌਗ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤੇ ਅੱਜ ਦੀ ਜਿਹੜੀ ਸ਼ੁਰੂਆਤ ਹੈਗੀ ਆ, ਉਹ ਕਰ ਰਹੀ ਹਾਂ ਮੈਂ। ਚਾਹ ਬਣਾ ਲਈ ਸੀਗੀ, ਮੈਂ ਤੇ ਗੁੰਨੂ ਸਿਰਫ ਉੱਠੇ ਹਾਂ ਸੀ, ਅਮਨ ਮਹਿਕ ਨਹੀਂ ਉੱਠੇ ਹੈਗੇ। ਤੇ ਮੈਂ ਖਾ ਰਹੀ ਹਾਂ ਬ੍ਰੈਡ ਦੇ ਨਾਲ ਚਾਹ। ਲੱਗੀ ਆਪਣੀ ਚਾਹ ਤੇ ਬ੍ਰੈਡ ਖਾ ਰਹੀ ਹਾਂ। ਉਸ ਤੋਂ ਬਾਅਦ ਮੈਂ ਧੋਣੇ ਆ ਕੱਪੜੇ। ਕੱਪੜੇ ਧੋਣ ਤੋਂ ਬਾਅਦ ਦੇਖਦੇ ਹਾਂ, ਸਫਾਈ ਸਫਾਈ ਕਰਕੇ ਮੈਂ ਜਾਣਾ ਅੱਜ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਾਣਾ ਚੁਪਹਿਰਾ ਸਾਹਿਬ ਕਰਨ ਵਾਸਤੇ। ਕਿ ਆ ਚਲੋ ਲਾਸਟ Sunday ਆ, ਅੱਜ ਬੁਟੀਕ ਤੇ ਜਾਣਾ ਨਹੀਂ ਆ, ਲਾਸਟ Sunday ਆ, ਕਿਉਂਕਿ ਲਾਸਟ Sunday ਮਾਰਕੀਟ ਜਿਹੜੀ ਹੈਗੀ ਆ ਬੰਦ ਰਹਿੰਦੀ ਆ। ਤੇ ਉਸ ਤੋਂ ਬਾਅਦ ਅੱਜ ਸਾਰੀ ਦੁਕਾਨਾਂ ਬੰਦ ਹੁੰਦੀਆਂ ਨੇ, ਕਈ ਲੋਕ ਖੋਲ੍ਹ ਲੈਂਦੇ, ਸਿਰਫ ਬੁਟੀਕ ਵਾਲਿਆਂ ਨੂੰ ਪਰਮਿਸ਼ਨ ਆ ਖੋਲ੍ਹਣ ਦੀ, ਹੋਰ ਕੋਈ ਨਹੀਂ ਖੋਲ੍ਹ ਸਕਦਾ ਹੈਗਾ, ਉਹਨਾਂ ਨੂੰ ਫਾਈਨ ਪੈ ਜਾਂਦਾ ਵਾ। ਤੇ ਲਾਸਟ Sunday ਬਾਕੀ ਸਾਰੀ ਮਾਰਕੀਟ ਬੰਦ ਹੁੰਦੀ ਆ। ਫਿਰ ਮੈਂ ਕਿਹਾ ਕੀ ਖੋਲ੍ਹਣੀ ਆ, ਚਲੋ ਇੱਕ ਦਿਨ। ਤੇ ਉਸ ਤੋਂ ਬਾਅਦ ਮੈਂ ਅੱਜ ਗੁਰਦੁਆਰਾ ਸਾਹਿਬ ਜਾਊਂਗੀ 12 ਕੁ ਵਜੇ, ਕਿਉਂਕਿ 12 ਵਜੇ ਚੁਪਹਿਰਾ ਸਾਹਿਬ ਸ਼ੁਰੂ ਹੁੰਦਾ ਉੱਥੇ, ਤੇ ਮੈਂ 12 ਵਜੇ ਜਾਊਂਗੀ। ਤੇ ਬਸ ਹੁਣ ਚਾਹ ਪੀ ਕੇ ਆਪਾਂ ਘਰ ਦਾ ਕੰਮ ਕਰਦੇ ਹਾਂ। ਅੱਜ ਥੋੜ੍ਹਾ ਜਿਹਾ ਲੇਟ ਹੀ ਉੱਠੇ ਸੀਗੇ Sunday ਕਰਕੇ। ਤੇ ਜਿਹੜੀ ਮੈਂ ਫੋਟੋ ਹੈਗੀ ਆ, ਉਹ ਮੈਂ ਇੱਥੇ ਲਾਈ ਆ, ਠੀਕ ਲੱਗਦੀ ਹੈ ਇੱਥੇ ਤਾਂ।
जब मैं बीरा उठेगा, मैं टीवी देख रहा हूँ, जब वो ना उठेगा, मेरे को डांटेगा, तो फिर मैं उसको बोलूँगा पीछे देख, फिर वो बिस्किट
ਤੇ ਆਪਾਂ ਲੈਣ ਚੱਲੇ ਆ ਹੁਣ ਇੱਥੋਂ ਇੱਕ ਨਾ ਦਰਖਤ ਟੁੱਟਿਆ ਹੋਇਆ, ਉਹ ਲੈਣ ਚੱਲੇ ਆ, ਕਿਉਂਕਿ ਜਿਹੜੀ ਸਾਡੀ ਬੇਲ ਆ ਨਾ, ਉਹ ਨੀਚੇ ਡਿੱਗ ਗਈ ਆ, ਘੀਏ ਤੇ ਲੌਕੀ ਦੀ ਬੇਲ, ਉਹ ਆਪਾਂ ਹੁਣ ਉੱਥੇ ਡਿੱਗਿਆ ਹੋਇਆ ਵਾ।
ਸਤਿ ਸ਼੍ਰੀ ਅਕਾਲ ਬੂਕਾ।
ਤੇ ਉਹ ਲੈਣ ਚੱਲੇ ਆ ਹੁਣ ਮੈਂ ਤੇ ਗੁੰਨਾ। ਉਹ ਸਾਹਮਣੇ ਗਿਰਿਆ ਹੋਇਆ ਵਾ। ਇਹ ਸਾਡੇ ਜਿਹੜੇ ਰਖਵਾਲੇ ਸਾਡੇ ਨਾਲ ਹੀ ਤੁਰਦੇ ਨੇ।
मैंने लेके आया हूँ।
ਇਹ ਆਪ ਹੀ ਆਏ ਨੇ ਪਿੱਛੇ, ਜਦੋਂ ਮੈਂ ਜਾ ਰਹੀ ਸੀ ਉਦੋਂ ਪਿੱਛੇ ਆ ਰਹੇ ਸੀਗੇ। ਇਹ ਦੇਖੋ, ਇਹਨਾਂ ਨੇ ਜਿੱਥੇ ਜਾਣਾ ਅਸੀਂ ਨਾਲ ਹੀ ਇਹਨਾਂ ਨੇ ਤੁਰ ਪੈਣਾ ਵਾ ਉੱਠ ਕੇ ਬਸ, ਚਾਹੇ ਅਸੀਂ ਐਕਟਿਵਾ ਤੇ ਹੋਈਏ, ਚਾਹੇ ਜਿਵੇਂ ਮਰਜ਼ੀ ਹੋਈਏ। ਮਤਲਬ ਜੇ ਕਲੋਨੀ ਦੇ ਜੋ ਵੀ ਬੰਦੇ ਆ ਨਾ, ਉਹ ਜੇ ਜਾਣਗੇ ਨਾ ਕਲੋਨੀ ਤੋਂ ਬਾਹਰ, ਇਹ ਵੈਸੇ ਜਾ ਨਹੀਂ ਸਕਦੇ ਹੈਗੇ, ਕਿਉਂਕਿ ਇੱਥੇ ਬਾਹਰ ਕੁੱਤੇ ਉਹ ਦੂਜੇ ਹੁੰਦੇ ਨੇ, ਫਿਰ ਉਹ ਵੱਢਦੇ ਇਹਨਾਂ ਨੂੰ।
ਰਕਸ਼ਾ ਬੰਦੀ।
ਰਕਸ਼ਾ ਨਹੀਂ, ਆਪਾਂ ਆਪਣੇ ਨਾਲ ਇਹ ਘੁੰਮਣ ਜਾਂਦੇ ਨੇ। ਇੱਧਰ ਸਾਰਾ ਝੋਨਾ ਪੱਕ ਚੁੱਕਿਆ ਵਾ। ਤੋੜਨ ਵਾਲਾ ਵਾ, ਟੁੱਟਿਆ ਹੀ ਹੋਇਆ ਨਾ, ਕੱਟ ਕੇ ਸੁੱਟਿਆ ਹੋਇਆ ਵਾ। ਕਾਕੇ, ਉਹ ਲੈਣਾ ਜਿਹਤੇ ਟਾਹਣੀਆਂ ਜੀਆਂ ਹੋਣ ਨਾ, ਸਾਰੇ ਪਾਸੇ ਬੇਲ ਉਹ ਲੱਗ ਜਵੇ। ਇੰਨਾ ਭਾਰਾ ਖਿੱਚ ਲਾਂਗੇ ਆਪਾਂ? ਖਿੱਚਿਆ ਨਹੀਂ ਜਾਣਾ ਹੈਗਾ। ਉਹ ਤਾਂ ਜਿਹੜਾ ਹੈਗਾ ਬਾਹਲਾ ਵੱਡਾ, ਉਹ ਨਹੀਂ ਖਿੱਚਿਆ ਜਾਣਾ ਹੈਗਾ। ਆਹੀ ਠੀਕ ਹੈ, ਇੱਥੇ ਬੇਲ ਥੋੜੀ ਜੀ ਫੈਲ ਜੂਗੀ, ਨਹੀਂ ਤਾਂ ਬੇਲ ਨੂੰ ਜਿਹੜੇ ਫਲ ਲੱਗੇ ਆ ਨਾ, ਸਾਰੇ ਨੀਚੇ ਲੱਗ ਲੱਗ ਕੇ ਟੁੱਟੀ ਜਾ ਰਹੇ ਨੇ, ਖਰਾਬ ਹੋਈ ਜਾ ਰਹੇ, ਕਾਲੇ ਹੋਈ ਜਾ ਰਹੇ ਨੇ। ਪਹਿਲਾਂ ਮੈਂ ਕੋਠੇ ਤੇ ਚੜ੍ਹਾਈ ਸੀਗੀ, ਪਹਿਲਾਂ ਨਾ ਮੈਂ ਕੋਠੇ ਤੇ ਚੜ੍ਹਾਈ ਸੀਗੀ, ਉਹ ਕੋਠੇ ਤੋਂ ਭਾਰ ਦੇ ਨਾਲ ਨੀਚੇ ਆ ਗਈ ਆ। ਤੇ ਹੁਣ ਫਿਰ ਉਹਦੇ ਕਰਕੇ ਹੁਣ ਮੈਂ ਕਿਹਾ ਨੀਚੇ ਰਹਿਣ ਦਿੰਦੇ ਆ, ਕੁਛ ਐਵੇਂ ਡਾਹਣੀ ਵਗੈਰਾ ਰੱਖ ਕੇ ਨਾ ਉੱਤੇ ਚੜ੍ਹਾ ਦਿੰਦੇ ਆ।
चलो।
ਇਹ ਰਿਹਾ ਕਾਕਾ।
चलो।
ਚੱਕ ਲੇਗਾ? ਮੈਂ ਨਾਲ ਖਿੱਚਦੀ ਆ, ਰੁਕ ਜਾ।
नहीं नहीं।
ਹਾਂ।
हो तो रही है।
ਨਹੀਂ, ਉੱਥੋਂ ਫੜ ਕੇ ਖਿੱਚਣਾ ਪਊਗਾ ਕਾਕੇ।
हाँ।
ਕਾਕੇ, ਉੱਥੋਂ ਕੋਨਾ ਫੜ ਕੇ।
कुछ भी।
ਮੈਂ ਨਾਲ ਖਿਚਾਨੀ ਆ, ਰੁਕ ਜਾ।
एक मिनट। ये अल्लाह।
ਆ ਜਿਹੜੀ ਬੇਲ ਹੈਗੀ ਆ, ਇਹ ਗਿਰ ਗਈ ਸੀਗੀ ਉੱਪਰੋਂ।
मेरा हाथ दर्द हो रहा है।
ਤੇ ਇਹ ਬੇਲ ਆਪਾਂ ਉੱਤੇ ਚੜਾ ਦਿੰਨੇ ਆ।
सारी एनर्जी खत्म।
ਤੇ ਆਹ ਵਾਲੀ ਬੇਲ ਵੀ ਵਿੱਚ ਹੀ ਮਿਕਸ ਹੋ ਜੂਗੀ। ਆਹ ਦੇਖੋ, ਇਹਦੀਆਂ ਡਾਹਣੀਆਂ ਇੱਥੇ ਐਵੇਂ ਸਾਈਡ ਤੇ ਆ ਰਹੀਆਂ ਨੇ। ਤੇ ਦੇਖੋ ਲੌਕੀ ਲੱਗੀ ਹੋਈ। ਤੇ ਇੱਥੇ ਕੱਦੂ ਵੀ ਲੱਗੇ ਸੀ, ਪਰ ਖਰਾਬ ਹੋਈ ਜਾ ਰਹੇ ਨੇ ਕੱਦੂ ਤਾਂ। ਇਹ ਸੜ ਗਈ ਬੇਲ। ਇੱਥੇ ਮੈਂ ਪਹੁੰਚ ਗਈ ਸੀਗੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੇ ਇੱਥੇ ਮੇਰਾ ਚੁਪਹਿਰਾ ਸਾਹਿਬ ਸੀਗਾ ਅੱਜ। ਮਹੀਨੇ ਦੇ ਜਿਹੜਾ ਐਂਡ ਵਾਲਾ ਲਾਸਟ Sunday ਹੁੰਦਾ, ਉਸ ਦਿਨ ਮੈਂ ਚੁਪਹਿਰਾ ਸਾਹਿਬ ਕਰਿਆ ਕਰੂੰਗੀ। ਇੱਥੇ ਪ੍ਰਸ਼ਾਦ ਲੈ ਲਿਆ ਸੀਗਾ, ਜੋਤ ਵਿੱਚ ਪਾਉਣ ਲਈ ਘੀ ਵੀ ਲੈ ਲਿਆ ਸੀਗਾ। ਤੇ ਇੱਥੇ ਮੈਂ ਚੁਪਹਿਰਾ ਸਾਹਿਬ ਮਤਲਬ 4 ਵਜੇ ਤੱਕ ਸੀਗਾ, ਉਹ ਮੈਂ ਖਤਮ ਕਰ ਲਿਆ ਸੀਗਾ। ਚੁਪਹਿਰਾ ਸਾਹਿਬ ਖਤਮ ਕਰਕੇ ਉਸ ਤੋਂ ਬਾਅਦ ਮੈਂ ਗਈ ਸੀਗੀ ਜੇ ਬਲੋਕ। ਉੱਥੇ ਮੈਨੂੰ ਕੁਝ ਕੱਪੜਾ ਲੈਣਾ ਸੀਗਾ ਕਸਟਮਰ ਦਾ, ਉਹ ਲਿੱਤਾ। ਤੇ ਉਸ ਤੋਂ ਬਾਅਦ ਫਿਰ ਮਾਰਕੀਟ ਜਿਹੜੀ ਹੈਗੀ Sunday ਦੇ ਦਿਨ ਵੀ ਖੁੱਲ੍ਹੀ ਹੁੰਦੀ ਆ। ਤੇ ਉੱਥੋਂ ਮੈਂ ਕੱਪੜਾ ਲੈ ਕੇ ਫਿਰ ਚਲੀ ਗਈ ਸੀ ਘਰ। ਇਹ ਦੂਜੀ ਸਵੇਰ ਦੀ ਕਲਿੱਪ ਆ, ਉਹ ਵਿੱਚ ਹੀ ਮੈਂ ਐਡ ਕਰ ਦਿੱਤੀ ਸੀਗੀ। ਉਸ ਦਿਨ ਮੈਂ ਜਾਣਾ ਸੀਗਾ, ਮੇਰੇ ਮਾਮਾ ਜੀ ਦੀ ਡੈਥ ਹੋ ਗਈ ਸੀ, ਉਹਨਾਂ ਦੇ ਮੈਂ ਭੋਗ ਪਾਉਣਾ ਸੀਗਾ। ਤੇ ਇਸ ਕਰਕੇ ਮੈਂ ਸਵੇਰੇ ਰੋਟੀ ਵਗੈਰਾ ਸਾਰਾ ਕੁਛ
मम्मी।
ये क्यों नहीं चल रहा?
ਬਣਾ ਕੇ ਜਾ ਰਹੀ ਸੀ।
ओहो, खत्म तो नहीं हो गया ਕਿਤੇ?
अब तुमको टिफिन भी धोना पड़ेगा।
ਮੈਨੂੰ ਲੱਗਦਾ ਗੈਸ ਹੀ ਖਤਮ ਹੋ ਗਿਆ।
मम्मी देखो, मैं स्कूल क्या लेके चला गया था।
ਉਹ ਗੈਸ ਖਤਮ ਹੋ ਗਈ ਸੀ? ਸਕੂਲ ਲੈ ਕੇ ਗਿਆ ਸੀ?
ये दीदी ने पा दिया था। इसको धो दो यार। टिफिन को।
ਯਾਰ, ਉਹ ਗੈਸ ਕਿਉਂ ਨਹੀਂ ਚੱਲ ਰਿਹਾ ਹੈਗਾ ਫਿਰ?
वो गैस तुम अच्छे से नहीं चला रहे हो।
ਚਲੋ।
अब अच्छे से।
ਹਾਂ।
धो दो।
ਕਿਸਕੋ?
इस टिफिन को।
ਬੈਗ ਕੋ? ਆਏ ਹਾਏ, ਟਿਫਿਨ ਨਹੀਂ ਕੱਢਿਆ ਹੋਣਾ ਹੈਗਾ ਯਾਰ। ਸਾਰੇ ਭਾਂਡੇ ਹੁਣੀ ਧੋ ਕੇ ਹਟੀ ਆਂ ਮੈਂ। ਕੋਈ ਨਹੀਂ, ਕਿਸੇ ਹੋਰ ਚ ਪਾ ਦਿੰਦੀ ਆ।
ओके।
ਪਰਾਂਠਾ ਖਾਏਗਾ? ਹੈ? ਖਾਏਗਾ?
नहीं, वो तो दिया नहीं।
ਫਿਰ ਕੱਲ ਤਾਂ ਮੰਗ ਰਿਹਾ ਸੀ ਪਰਾਂਠਾ।
ਮੇਰੇ ਵਾਲਾ ਟਿਫਿਨ ਲੈ ਜੀ ਅੱਜ, ਮੈਂ ਲੈ ਕੇ ਨਹੀਂ ਜਾਣਾ।
ਇੱਥੇ ਮੈਂ ਕਾਕੇ ਨੂੰ ਛੱਡ ਕੇ ਸਕੂਲ ਤੋਂ ਵਾਪਸ ਆ ਚੁੱਕੀ ਸੀਗੀ ਤੇ ਅਮਨ ਤੇ ਮਹਿਕ ਦੀ ਰੋਟੀ ਬਣਾਉਣੀ ਸੀਗੀ, ਉਹ ਬਣਾ ਰਹੀ ਸੀਗੀ। ਉਸ ਤੋਂ ਬਾਅਦ ਮੈਂ ਜਾਣਾ ਸੀ ਬੁਟੀਕ ਤੇ ਫਿਰ ਮੈਂ ਜਾਣਾ ਸੀਗਾ 12, 12:30 ਵਜੇ ਭੋਗ 'ਤੇ।
ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫਿਰ ਤੋਂ ਮੇਰੇ ਚੈਨਲ ਰਮਨ ਬੁਟੀਕ ਤੇ ਬਲੌਗ ਦੇ ਵਿੱਚ ਸਵਾਗਤ ਹੈ। ਕਾਫੀ ਦਿਨ ਹੋ ਗਏ ਬਲੌਗ ਨਹੀਂ ਪਾਇਆ ਸੀਗਾ ਤੇ ਵੀਡੀਓ ਸ਼ੂਟ ਹੀ ਨਹੀਂ ਕੀਤੀ ਸੀਗੀ। ਹੁਣ ਵੀਡੀਓ ਸ਼ੂਟ ਕਰ ਰਹੀ ਹਾਂ, ਹੁਣ ਵੀ ਸ਼ਾਮ ਦਾ ਟਾਈਮ ਹੈ। ਮੈਂ ਹੁਣ ਬੁਟੀਕ ਤੇ ਆਈ ਹਾਂ, ਉੱਥੋਂ ਜਾ ਕੇ ਮੈਂ ਹੁਣ ਆਈ ਹਾਂ। ਤੇ ਉਸ ਤੋਂ ਬਾਅਦ ਆਪਾਂ ਨਾ ਕੁਝ ਰੁਮਾਲਾ ਸਾਹਿਬ ਰੈਡੀ ਕੀਤੇ ਸੀਗੇ, ਉਹ ਤੁਹਾਨੂੰ ਦਿਖਾ ਦਿੰਨੇ ਆ। ਇਹ ਰੁਮਾਲਾ ਸਾਹਿਬ ਨੇ, ਇਹ ਕਿਸੇ ਕਸਟਮਰ ਨੇ ਨਾ ਆਰਡਰ ਤੇ ਤਿਆਰ ਕਰਵਾਏ ਨੇ। ਤੇ ਇਹ ਜਿਵੇਂ ਇਹਨਾਂ ਤੇ ਬੇਲ ਪਵਾਈ ਆ, ਵਿੱਚ ਇਹਦੇ ਹੈਗੀਆਂ ਨੇ ਪਲਕਾਂ, ਉਹਨਾਂ ਤੇ ਆਪਾਂ ਇਹ ਵਾਲਾ ਬੂਟਾ ਕਰਵਾਇਆ ਵਾ। ਠੀਕ ਹੈ, ਪਲਕਾਂ ਜਿਹੜੀਆਂ ਸਾਈਡ ਤੇ ਦੋ ਹੁੰਦੀਆਂ ਨੇ, ਦੋਨਾਂ ਪਲਕਾਂ ਤੇ ਬੂਟੇ ਕਰਵਾਏ ਨੇ। ਤੇ ਕੁਛ ਤੇ ਆਪਾਂ ਇਸ ਤਰ੍ਹਾਂ ਦੀ ਇਹ ਵਾਲੀ ਬੇਲ ਪਵਾਈ ਆ, ਇਹਨਾਂ ਵਿੱਚ ਜਿਹੜੀਆਂ ਪਲਕਾਂ ਨੇ ਉਹਨਾਂ ਦੇ ਵਿੱਚ ਬੂਟੇ ਪਵਾਏ ਹੋਏ ਨੇ। ਕੁਛ ਤੇ ਆਪਾਂ ਸਿਰਫ ਵੱਡੇ ਵਾਲੇ ਰੁਮਾਲਾ ਸਾਹਿਬ ਤੇ ਵੀ ਬੂਟੇ ਪਾਏ ਨੇ। ਮਿੰਟ, ਕਿੱਥੇ ਗਿਆ? ਹਾਂਜੀ, ਇਹ ਰੁਮਾਲਾ ਸਾਹਿਬ ਤੇ ਬੂਟੇ ਪਾਏ ਨੇ, ਕੁਛ ਤੇ ਆਪਾਂ ਬੇਲ ਪਵਾਈ ਆ। ਤੇ ਇੱਕ ਵਾਈਟ ਕਲਰ ਦੇ ਆਪਾਂ ਰੈਡੀ ਕੀਤੇ ਨੇ ਰੁਮਾਲਾ ਸਾਹਿਬ, ਉਹ ਮੈਂ ਤੁਹਾਨੂੰ ਰੁਕ ਕੇ ਦਿਖਾ ਦਿੰਨੀ ਆ।
ਤੇ ਇਹ ਜਿਹੜੇ ਹੈਗੇ ਨੇ ਵਾਈਟ ਵਾਲੇ ਰੁਮਾਲਾ ਸਾਹਿਬ ਨੇ, ਇਹ ਉਹ ਰੈਡੀ ਕੀਤੇ ਨੇ। ਇਹ 'ਤੇ ਸਾਰਾ ਮਸ਼ੀਨੀ ਵਰਕ ਹੋਇਆ ਹੋਇਆ ਇਹ ਵਾਲਾ। ਇਹ ਆਪਣੀ ਪਲਕ ਹੋ ਗਈ ਆ, ਇਹ ਮਤਲਬ ਦੋ ਜਿਹੜੀਆਂ ਪਲਕਾਂ ਹੁੰਦੀਆਂ ਨੇ ਉਹਨਾਂ 'ਤੇ ਆ। ਤੇ ਇਹ ਜਿਹੜਾ ਵੱਡਾ ਰੁਮਾਲਾ ਸਾਹਿਬ ਆ, ਜਿਹਦੇ 'ਚ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਮਤਲਬ ਲਪੇਟ ਕੇ ਰੱਖਦੇ ਆ। ਤੇ ਇਹ ਉਹ ਆ, ਉਹਦੇ ਕੋਰਨਰ 'ਤੇ ਇਸ ਤਰ੍ਹਾਂ ਕੀਤਾ ਹੋਇਆ ਵਾ ਕੰਮ।
ये मैंने पा लिया दूध। मम्मी, ये देखो, बिना उसके पकड़े।
ਅੱਛਾ, ਡੋਲ ਨਾ ਦੀ।
कितना अभी तक लोअर।
<laughs>